ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬੇ, Kabootar ਕੱਢਣੇ ਸ਼ੁਰੂ ਕਰਤੇ ਆ। ਤੇ ਵੀਡੀਓ ਦਾ ਯਾਰ ਚੇਤਾ ਭੁੱਲ ਗਿਆ ਤੇ ਸੌਰੀ। ਤੇ ਉਹ Kabutar ਮੈਂ ਨਾ ਸਾਫ਼ ਕਰਦਾ ਪਿਆ ਸੀ, ਪਲਟਦਾ ਸੀ। ਥੋੜ੍ਹੇ ਕੁ ਕਬੂਤਰਾਂ ਦੇ ਅੰਦਰ ਜਿਹਦਾ ਦਾਣੇ ਸੀਗੇ, ਉਹ ਪਲਟ ਕੇ ਕੱਢੇ। ਇੱਕ ਦੋ ਦੇ ਅੰਦਰ, ਜ਼ਿਆਦਾ ਨਹੀਂ ਹੈਗੇ ਸੀ, ਕੋਈ ਦੋ ਦੋ ਚਾਰ ਚਾਰ ਹੀ ਸੀਗੇ, ਚਾਰ ਪੰਜ ਪਲਟਾਏ ਆ ਇਹ। ਆਹ ਇੱਕ ਆਹ ਪਲਟਾਇਆ, ਇੱਕ ਮੋਟਾ ਪਲਟਾਇਆ, ਬਾਕੀ ਸਾਰੇ ਖਾਲੀ ਸੀਗੇ, ਉਹ ਉਡਾ ਤੇ ਆਪਾਂ। ਇੱਕ ਦੋ ਕੁ ਰੱਖਦੇ ਆ। ਇਹਨਾਂ ਦੀ ਹਾਈਟ ਥੋੜ੍ਹੀ ਜਿਹੀ ਘਟਾ ਦਾਂਗੇ, ਕੋਈ ਨਹੀਂ। ਇਹਨਾਂ ਨੂੰ ਕੱਲੇ ਕੱਲੇ ਨੂੰ ਪਾਇਆ ਕਰਾਂਗੇ ਜਿਹੜੇ ਰੱਖਦੇ ਆ, ਇਹਨਾਂ ਨੂੰ ਇਕੱਠਿਆਂ ਨੂੰ ਨਹੀਂ ਪਾਇਆ ਕਰਾਂਗੇ, ਇਕੱਠਿਆਂ ਜ਼ਿਆਦਾ ਮੂੰਹ ਮਾਰ ਦਿੰਦੇ ਆ। ਤੇ ਆਇਓ ਬਾਬੇ, Kabutar ਕੱਢ ਕੇ ਮਿਲਦੇ ਆ। ਕਹਿੰਦੇ ਗੱਡੀਆਂ ਸਫਾਈ ਹੋ ਰਹੀਆਂ ਥੱਲੇ, ਅੱਜ ਘਰ ਦੇ ਲੱਗੇ ਆ ਸਫਾਈ ਕਰਨ। Kabutar ਵੀ ਉੱਡੀ ਜਾਂਦੇ ਆ ਬਾਬੇ। ਟਾਈਮ ਹੋ ਗਿਆ 9:30 ਦਾ ਤੇ ਹਜੇ ਤੱਕ ਤਾਂ ਵਧੀਆ ਹੀ ਉੱਡਦੇ ਆ। ਬਾਕੀ ਦੇਖਦੇ ਆ ਕੀ ਬਣਦਾ। ਉਹ ਖੜੇ ਆ ਉੱਤੇ Kabutar ਜਾ ਕੇ, ਅੱਜ ਗਏ ਉੱਤੇ। ਪਰ ਕੱਲ੍ਹ ਆਪਾਂ ਗਰਮ ਗੁਰਮ ਕੀਤੇ ਸੀ ਨਾ, ਉਹਦੇ ਨਾਲ Kabutar ਉੱਪਰ ਜਾਣ ਲੱਗੇ ਆ, ਪਰ ਹਵਾ ਹੀ ਨਹੀਂ ਯਾਰ ਛੱਡਦੀ ਜਾਣਾ। ਦੇਖੋ, ਹਵਾ ਹੀ ਬੜੀ ਆਉਂਦੀ ਪਈ ਆ। ਹਵਾ ਹਟੂਗੀ ਤਾਂ ਕੰਮ ਬਣਨਾ। ਆਹ ਦਿਨਾਂ 'ਚ ਕਦੀ ਹਵਾ ਸੁਣੀ ਤਾਂ ਹੈ ਨਹੀਂ ਸੀ, ਪਤਾ ਨਹੀਂ ਕਿੱਥੋਂ ਆਉਣ ਲੱਗ ਪਈ ਆ। ਇੱਥੇ ਤਾਂ ਇੰਨੀ ਗਰਮੀ ਹੁੰਦੀ, ਛੱਡ ਗੱਲਾਂ ਦੇ। ਮੌਸਮ ਠੰਡਾ ਹੀ ਆ ਅੱਜ। ਇੰਨਾ ਠੰਡਾ ਉਹਦਾ ਹੈਗਾ ਹੈ ਸੇਕ ਮਤਲਬ, ਪਰ ਹਵਾ ਚੱਲਦੀ ਆ ਨਾ, ਗੱਲ ਹਵਾ ਦੀ ਆ, ਹਵਾ ਨਾ ਚੱਲੇ। ਲੋ ਬਾਬਿਓ, ਟਾਈਮ ਹੋ ਗਿਆ 10 ਵੱਜਣ 'ਚ 10 ਮਿੰਟ ਰਹਿ ਗਏ ਆ ਤੇ ਆਪਣੇ ਆਹ Kabutar ਬਹਿ ਗਏ, ਛੇ Kabutar ਬਹਿ ਗਏ ਆ, ਫੇਰ ਵੀ ਬਹੁਤ ਸੋਹਣਾ ਉੱਡ ਗਿਆ ਨਾ। ਤੇ ਆਹ ਕਬੂਤਰੀਆਂ ਬਹਿ ਗਈਆਂ, ਆਹ ਚਾਰ ਤੇ ਤਿੰਨ ਆਹ ਤੇ ਇੱਕ ਆਹ, ਚਾਰ ਕਬੂਤਰੀਆਂ ਬੈਠੀਆਂ। ਔਰ ਰੱਤੀ ਦਾ ਪਟਾਈ ਨਹੀਂ ਹੈ ਨਾ, ਉਹ ਤਾਂ ਛੱਡਣੀ ਸੀ, ਬਾਜੀ ਕੈਂਸਲ ਹੋ ਗਈ ਉੱਥੇ, ਆਪਣੇ ਕੋਲ ਜਾ ਵੀ ਨਹੀਂ ਹੋਣਾ ਸੀਗਾ, ਕੁਦਰਤੀ ਰੱਬ ਵੱਲੋਂ ਬਾਜੀ ਵੀ ਕੈਂਸਲ ਹੋ ਗਈ ਹੈ ਨਾ। ਤੇ ਉਹ ਕਬੂਤਰੀ ਮਾਰਦੀ ਮੂੰਹ ਥੱਲੇ ਕੱਲੀ ਹੋਈ, ਠੀਕ ਆ। ਇਹ ਕਬੂਤਰੀ ਆਪਾਂ ਕਿਸੇ ਵੀਰ ਕੋਲ ਮੰਗਾਈ ਸੀਗੀ, ਆਪਣੇ Kabutar ਤੁਹਾਨੂੰ ਪਤਾ ਪਾਣੀ ਤੇ ਹੈ ਨਹੀਂ ਸੀ ਹਨਾ, ਬਿਮਾਰ ਹੋ ਗਏ ਸੀ Kabutar, ਹੁਣ ਸੈੱਟ ਹੋਏ ਆ Kabutar, ਹੁਣ ਪਾਣੀ ਤੇ ਕਰਾਂਗੇ ਤੇ ਬਾਜੀਆਂ ਛੱਡਾਂਗੇ। ਇਹ ਕਬੂਤਰੀ ਕਿਸੇ ਕੋਲ ਮੰਗਾਈ ਸੀ, ਇਹ ਕਬੂਤਰੀ ਨੇ ਆ ਕੇ ਆਂਡਾ ਦਿੱਤਾ ਸੀ ਕੱਲ੍ਹ, ਠੀਕ ਆ। ਤੇ ਜਿਹੜੀ ਮੈਂ ਦੱਸਿਆ ਸੀ ਵੀ ਆਪਾਂ ਕੰਮ ਪੈ ਗਿਆ, ਜਾ ਨਹੀਂ ਸਕਦੇ ਪਿਛਲੇ ਵਲੋਗ 'ਚ, ਇਹਨੇ ਆਂਡਾ ਦੇ ਤਾ, ਆਂਡਾ ਇੱਕ ਹੋਰ ਧਰੀ ਫਿਰਦੀ ਆ, ਇਸ ਕਰਕੇ ਬਾਜੀ ਨਹੀਂ ਛੱਡਣੀ ਸੀ। ਕੱਲ੍ਹ ਇਹਦੇ ਆਂਡਾ ਸੀ, ਅੱਜ ਦਊਗੀ ਇਹ। ਤੇ ਇਹ ਖਾਂਦੀ ਵੀ ਥੱਲੇ ਆ, ਦੇਖੋ। ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਹੁਣ ਇਹਨੂੰ ਚੱਕਣਾ ਪੈਣਾ, ਇਹਦੇ ਵੱਲ ਦੇਖ ਕੇ ਆਪਣੇ Kabutar ਵੀ ਮੂੰਹ ਮਾਰਨਗੇ, ਨਹੀਂ ਤਾਂ ਆਪਣੇ Kabutar ਮੂੰਹ ਮਾਰਦੇ ਨਹੀਂ ਵੀਰੇ, ਆਪਣੇ Kabutar ਸਾਰੇ ਸਹੀ ਆ। ਉਹ ਕਬੂਤਰੀ ਨੂੰ ਆਦਤ ਆ ਥੱਲੇ ਮੂੰਹ ਮਾਰਨ ਦੀ, ਇਹਨੂੰ ਚੱਕਾਂਗੇ, ਇਹਦੇ ਵਿੱਚ ਰੱਖਾਂਗੇ ਨਹੀਂ ਇਹਨਾਂ ਦੇ ਨਾਲ, ਨਹੀਂ ਤਾਂ ਇਹਨੇ ਸਾਰੇ ਲਾ ਦੇਣੇ ਥੱਲੇ ਮੂੰਹ ਮਾਰਨ। ਬਾਬੇ, ਹੁਣ ਆਪਾਂ ਬੰਦੀ ਤੇ ਕਰਾਂਗੇ ਆਹ ਵਾਲੀਆਂ ਕਬੂਤਰੀਆਂ ਜਿਹੜੀਆਂ ਉੱਡਦੀਆਂ ਆ, ਉਹ ਰੱਬ 'ਚ ਖੜੀਆਂ ਹੁਣ ਜਾ ਕੇ ਉੱਤੇ। ਇੰਨੀਆਂ ਉੱਚੀਆਂ ਵੀ ਨਹੀਂ ਆ, ਠੀਕ ਆ, ਬਹੁਤ ਉੱਚੀਆਂ ਆ ਕਬੂਤਰੀਆਂ। ਇਹ ਆਪਾਂ ਛੇ ਸੱਤ ਜਿਹੜੇ Kabutar ਜਿਹੜੇ ਚੱਲਣ ਲੱਗ ਪਏ ਆ, ਇਹਨਾਂ ਨੂੰ ਹੁਣ ਅੱਡ ਕਰ ਦੇਣਾ ਆਪਾਂ। ਤੇ ਜਿਹੜੇ Kabutar ਆਹ ਆ, ਇਹਨਾਂ ਨੂੰ ਰੈਗੂਲਰ ਕੱਢਾਂਗੇ, ਹਜੇ ਚੱਲਣਗੇ ਠੀਕ ਆ, ਨਹੀਂ ਤਾਂ ਨਾ ਸਹੀ, ਕਿ Kabutar ਬਿਮਾਰ ਹੋ ਕੇ ਆ ਕੇ ਚਲਾਉਣਾ ਥੋੜ੍ਹਾ ਜਿਹਾ ਔਖਾ ਵੀ। ਚਲੋ ਚੱਲੂਗੇ ਤਾਂ ਜ਼ਰੂਰ, ਪਰ ਇੱਕ ਬਾਹਰ ਟਾਈਮ ਲਾ ਜਾਣਗੇ, ਘਰੇ ਹੁਣ ਇਹ ਵਧਣੇ ਨਹੀਂ ਹੈਗੇ। ਜੇ ਆਪਾਂ ਕਹੀਏ ਘਰੇ ਵਧੂਗੇ, ਬਾਹਰ ਵਧੀਆ ਵਧ ਜਾਣਗੇ। ਹੁਣ ਸਰੀਰ ਰੱਖਣ ਲੱਗ ਪਏ ਆ ਇਹ, ਵਧੀਆ ਗੱਲ ਆ, ਉਹ ਤਾਂ ਮਾੜੀ ਨਹੀਂ ਹੈਗੀ, ਸਰੀਰ ਵਧਾਉਂਦੇ ਪਏ ਆਪਣਾ, ਹਨਾ। ਤੇ ਇਹ Kabutar ਵੀਰੇ ਆਪਾਂ ਆਹ ਹੁਣੀ ਬੈਠਾ ਆਪਣਾ ਝਾਲਰਾਂ ਵਾਲਾ, ਤੇ ਇਹ ਦੇਖ ਲਓ ਤੁਸੀਂ Kabutar ਦੇ ਪੱਲਿਆਂ ਵਾਲਾ ਕੀ ਹਾਲ ਸੀ ਇਹਦਾ, ਹਨਾ। ਇਹ ਤਾਂ ਤੁਰਦਾ ਵੀ ਨਹੀਂ ਸੀ, ਡਿੱਗ ਜਾਂਦਾ ਸੀ ਵਿਚਾਰਾ। ਤੇ Kabutar ਫੇਰ ਵੀ 10 ਵਜਾ ਕੇ ਆਇਆ ਇਹ, ਤੇ ਵਧੀਆ ਹਨਾ, ਹਜੇ ਵੀ ਵਧੀਆ ਬੈਠਾ, ਜੇ ਵੀ ਉੱਡ ਜਾਂਦਾ, ਇਹਨਾਂ ਦੇ ਕਰਕੇ ਬਹਿ ਗਿਆ। ਇਹਨਾਂ ਨੂੰ ਉਹਨਾਂ ਦੇ ਵਿੱਚ ਪਾਵਾਂਗੇ ਇਹ Kabutar ਨੂੰ, ਇਹ ਵਧੀਆ ਟਾਈਮ ਵਧਾਉਂਦਾ। ਤੇ ਬਾਕੀ ਕਬੂਤਰਾਂ ਨੂੰ ਵੀਰੇ ਆਪਾਂ ਦੂਜੀ ਡਾਰ 'ਚ ਕਰਾਂਗੇ, ਡੇਲੀ ਉਡਾਇਆ ਕਰਾਂਗੇ। ਆਹ ਕਬੂਤਰੀਆਂ ਵੀ ਵੀਰੇ ਆਹ ਜਿੰਨੀਆਂ ਇਹ ਡੇਲੀ ਉਡਾਉਣੀਆਂ ਆ। ਤੇ Kabutar ਜਿਹੜੇ ਆ ਉਹ ਵਾਲੇ ਜਿਹੜੀਆਂ 5-6 ਉੱਡਦੀਆਂ, ਉਹ ਆਪਾਂ ਇੱਕ ਦਿਨ ਉਡਾਇਆ ਕਰਨੀਆਂ ਕੱਲੀਆਂ। ਜਿਹੜੇ ਬਾਰ-ਬਾਰ ਮੂਹਰੇ ਬਹਿੰਦੇ ਆ ਉਹ ਨਾ ਹੋਊਗਾ ਹਨਾ ਕੰਮ। ਇਹਨਾਂ ਨੇ ਦੇਖੋ ਜ਼ਮੀਨ ਵੰਡਣੀ ਬਾਬਿਓ, ਲੜ ਲੜ ਕੇ ਰਹਿ ਚੱਲੇ ਦੋਨੇ ਜਾਣੇ। ਲੋ ਵੀ ਬਾਬਿਓ, ਅੱਜ 10 ਵੱਜ ਗਏ ਆ, 10 ਟਪਾ ਗਏ ਅੱਜ ਹਨਾ। ਤੇ ਇਹਨਾਂ 'ਚ ਦੋ ਤਿੰਨ ਬਹਿ ਗਏ ਆ ਤੇ ਬਾਕੀ ਕਬੂਤਰੀਆਂ ਉੱਡਦੀਆਂ ਵੀਰੇ ਚਾਰ, ਜਿਹੜੀਆਂ ਕਬੂਤਰੀਆਂ ਆਹ ਉੱਡਦੀਆਂ ਵੀ ਚਾਰ ਕਬੂਤਰੀਆਂ ਉੱਡਦੀਆਂ। ਇਹੀ 8-10 ਤੇ ਮਿਹਨਤ ਲਾਵਾਂਗੇ ਹੁਣ ਜਿਹੜੇ ਚੰਗੇ ਉੱਡਦੇ ਆ ਹਨਾ। ਬਾਕੀ Kabutar ਬੰਦ ਕਰਕੇ ਨਵੇਂ Kabutar ਕੱਢਾਂਗੇ, ਜਿਹੜੇ ਨਵਿਆਂ ਚੋਂ ਚੱਲਣਗੇ ਉਹ ਬਾਜ਼ੀਆਂ ਛੱਡਾਂਗੇ। ਤੇ ਇਹਨਾਂ ਨੂੰ ਆਪਾਂ ਹੁਣ ਅਗਲੇ ਸਾਲ ਛੱਡਾਂਗੇ ਨਾ ਹੋਇਆ ਤਾਂ। ਜਿਹੜੇ Kabutar ਲੰਬੇ, ਬਹੁਤ ਲੰਬੇ ਚੱਲ ਗਏ ਸੀ, ਇੱਕ ਤਾਂ ਝਾੜੇ ਵੀ ਪੈ ਗਏ ਆ ਹੁਣ ਹਨਾ, ਫਾਇਦਾ ਨਹੀਂ ਕੋਈ ਮੱਥਾ ਮਾਰਨ ਦਾ। ਜਿਹੜੇ Kabutar ਵਧੀਆ ਉੱਡਦੇ ਆ ਉਹ ਇਹਨਾਂ ਚੋਂ ਕੱਢਣੇ ਆਪਾਂ। ਇਹਨਾਂ ਚੋਂ ਵੀ ਕਬੂਤਰੀਆਂ ਆਪਾਂ ਜਿੱਦਾਂ ਇੱਕ ਆਹ ਪੂਛ ਵਾਲੀ, ਇੱਕ ਉਹ ਪਰਲੀ, ਦੋ, ਤੇ ਬਸ ਤਕਰੀਬਨ ਇੰਨੀਆਂ ਕੀ ਬਾਕੀ ਦੂਜੀ ਡਾਰ 'ਚ ਕੱਢਿਆ ਕਰਾਂਗੇ ਇੱਕ ਦਿਨ ਸਾਰੇ ਹੀ ਹਨਾ। ਲਓ ਜੀ ਬਾਬਾ, 11 ਵੱਜ ਗਏ ਆ ਤੇ ਇੱਕੋ ਹੀ ਰਹਿ ਗਿਆ ਬੱਚਾ ਉੱਡਦਾ, ਬਾਕੀ ਬਹਿ ਗਏ।
ਅੱਛਾ।
ਤੇ ਆਹ ਮਾਲੀ ਕੋਲ ਆਏ ਆ, ਮਾਲੀ ਲੱਗਾ ਥੱਲੇ ਕੱਟਣ ਬੂਟੇ ਬਾਟੇ। ਮਾਲੀ ਕਿੱਦਾਂ, ਬੜੇ ਚਿਰਾਂ ਬਾਅਦ ਆਇਆ ਓਏ?
ਹਾਂਜੀ।
ਬੜੇ ਦਿਨਾਂ ਬਾਅਦ ਆਇਆ।
ਹਾਂਜੀ, ਹਾਂਜੀ।
ਕਿੱਥੇ ਰਹਿਣਾ?
ਫਗਵਾੜੇ।
ਫਗਵਾੜੇ ਦਾ ਰਹਿਣਾ, ਕੰਮ ਨਹੀਂ ਆਉਂਦਾ ਕਰਨਾ?
ਕਰਨਾ ਹੈ ਜੀ।
ਕਦੋਂ ਆਉਂਦਾ? ਮਹੀਨੇ ਬਾਅਦ ਆਉਂਦਾ ਗੇੜਾ ਮਾਰਨ ਕਿਤੇ।
ਨਹੀਂ ਜੀ।
ਓਏ ਹੋਏ ਹੋਏ, ਉੱਡ ਗਿਆ ਸਾਰਾ ਹੀ। ਬੂਟੇ ਬਹੁਤ ਵੱਡੇ ਹੋਏ ਸੀਗੇ ਤੇ ਉਹ ਕਟਾ ਕਟੂ ਕੇ ਹਟੇ ਆ ਹੁਣ ਅੱਜ। ਆਹ ਵੀ ਬੂਟੇ ਬਹੁਤ ਵੱਡੇ ਹੋ ਗਏ ਸੀਗੇ, ਇਹ ਵੀ ਅੱਜ ਹੀ ਕਟਾਏ ਕਟੂਏ ਸਾਰੇ ਹੀ। ਬਹੁਤ ਗੰਦ ਲੱਥਾ ਥੱਲਿਓਂ। ਇਹਦਾ ਜਲਦੀ ਗੇੜਾ ਮਾਰਦਾ ਰਿਹਾ ਕਰ, ਤਾਂ ਹੀ ਸਫਾਈ ਰਹਿਣੀ ਆ, ਨਹੀਂ ਤਾਂ ਬਹੁਤ ਵੱਡੇ ਹੋ ਜਾਂਦੇ ਇਹ। ਲਓ ਬਾਬੇ, ਤਿੰਨ ਬਹਿ ਗਈਆਂ ਮਾਦੀਆਂ ਹੁਣ, ਉਹਨਾਂ ਨੂੰ ਡੱਕ ਕੇ ਉਹਨਾਂ ਤੇ ਬੱਚਾ ਇੱਕ ਉੱਡਦਾ ਬਸ, ਉਹ ਵੀ ਪਤਾ ਨਹੀਂ ਬਹਿ ਗਿਆ ਕਿ ਉੱਡਦਾ, ਉੱਤੇ ਜਾ ਕੇ ਦੇਖਦੇ ਆ ਕੋਠੇ ਤੇ। ਲੋ ਜੀ ਬਾਬਿਓ, ਤੇ ਆਪਾਂ ਯਾਰ ਬੇਲੀਆਂ ਨੂੰ ਦਿੱਤੀਆਂ ਸੀ ਤਿੰਨ ਕਬੂਤਰੀਆਂ ਪਿਛਲੇ ਸਾਲ ਦੀਆਂ, ਇੱਕ, ਦੋ ਤੇ ਤਿੰਨ। ਉਹ ਅੱਜ ਲੈ ਆਂਦੀਆਂ ਆਪਾਂ ਤੇ ਇਹਨਾਂ ਨੂੰ ਕੱਢਦੇ ਆ ਤਿਆਰ। ਇਹ ਬਦਾਮਾਂ ਤੇ ਆ, ਉਹ ਉੱਡਦੀਆਂ ਸੀਗੀਆਂ, ਇਹ ਆਪਣੇ ਲੱਗੀਆਂ ਹੋਈਆਂ ਅੱਡੇ ਤੇ ਪਿਛਲੇ ਸਾਲ ਦੀਆਂ, ਤੇ ਇਹਨਾਂ ਨੂੰ ਲਾ ਲੈਂਦੇ ਆ ਤੇ ਇਹ ਕੱਢਦੇ ਆ ਤਿੰਨੇ ਕਬੂਤਰੀਆਂ ਆਪਾਂ। ਤੇ ਇੱਕ ਆਹ Kabutar ਲਿਆਂਦਾ ਆਪਾਂ ਆਹ ਵਾਲਾ, ਇਹ ਚੱਕਣਾ ਇੱਧਰੋਂ। ਲਓ ਜੀ, ਕਬੂਤਰੀਆਂ ਕਬੂਤਰੀਆਂ ਤੇ ਇਹ ਕੰਮ ਖਿੱਚੀ ਜਾਂਦੀਆਂ ਆ। ਤਿੰਨੇ ਹੀ ਛੱਡਦੇ ਆ ਨਾ ਹੁਣ, ਦੋ ਆ ਜਿਹੜੀਆਂ ਨਾਲ ਸਿਰੇ ਤੇ ਲੱਗੀਆਂ ਆ ਤੇ ਇੱਕ ਹੈਗੀ ਆ, ਕਿੱਧਰ ਗਈ ਆਹ ਡੱਬੀ, ਆਹ ਡੱਬੀ, ਇਹ ਵੀ ਕੱਢਾਂਗੇ, ਆਹ ਵੀ ਦੋਨੇ ਕੱਢਾਂਗੇ।
ਤੇ ਕੂਲਰ ਵੀ ਬੰਨ੍ਹੇ ਨੇ ਯਾਰ, ਇਹ 'ਚ ਪਾਣੀ ਪਾਈਏ, ਪਾਣੀ ਮੁੱਕਣ ਵਾਲਾ ਹੀ ਆ। ਤੇ ਆ ਵੀ Kabutar ਆਪਣੇ ਸਹੀ ਆ, ਇਹਨਾਂ ਲਈ ਹੁਣ ਦੁੱਧ ਲਿਆਉਣਾ ਬਣਾ ਕੇ, ਇੱਕ ਦੋ ਚੀਜ਼ਾਂ ਪਾ ਕੇ ਜਿਹੜੀ ਚਰਬੀ ਚੁਰਬੀ ਮਾਰਦੇ ਆ ਉਹਨਾਂ ਦੀ ਬੰਦ ਕਰੀਏ ਹਨਾ, ਉਹ ਵੀ ਬਿਲਕੁਲ ਹੀ ਠੰਡੀਆਂ ਚੀਜ਼ਾਂ ਹੀ ਦੇਣੀਆਂ ਪੈਣੀਆਂ ਇਹਨਾਂ ਨੂੰ। ਤੇ ਕੋਈ ਚੱਕਰ ਨਹੀਂ, ਬਣਾਉਂਦੇ ਆ ਤੇ ਇਹਨਾਂ ਨੂੰ ਦਿੰਦੇ ਆ। ਤੇ ਆ ਵੀ ਆਪਣੇ ਮਸਤ ਮੋਲੇ ਬੈਠੇ ਆ, ਟਰੇਆਂ ਚੱਕਣ ਵਾਲੀਆਂ। ਟਰੇਆਂ ਮੈਂ ਰੱਖ ਦਿੰਦਾ, ਦਾਣਾ ਦੂਣਾ ਪਾਇਆ ਸੀ ਅੱਜ ਤੇ ਉਹ ਟਰੇਆਂ ਵਿੱਚ ਹੀ ਰਹਿ ਗਈਆਂ। ਇਹ ਵੀ Kabutar ਸਾਰੇ ਸਹੀ ਆ ਬਾਬੇ ਦੀ ਕਿਰਪਾ ਨਾਲ ਹੁਣ। ਤੇ ਇਹਦੇ ਵੀ ਕੱਲ੍ਹ ਨੂੰ ਮਿੱਟੀ ਫੇਰਾਂਗੇ ਯਾਰ, ਗੰਦਾ ਬਹੁਤ ਲੱਗਦਾ, ਬਿੱਠਾਂ ਨਹੀਂ ਆ ਇਹ, ਇਸ ਦਾਗ ਹੀ ਆ, ਬਿੱਠਾਂ ਥੋੜ੍ਹੀਆਂ ਹੀ ਆ ਪਤਲੀਆਂ ਪਤਲੀਆਂ, ਬਾਕੀ ਦਾਗ ਜੰਮ ਗਏ ਆ ਤੇ ਪੱਕੇ ਹੀ, ਕਿਉਂਕਿ ਸੀਮਟ ਤਾਂ ਸਾਰਾ ਹੀ ਖਾ ਗਏ ਇਹ Kabutar ਪਹਿਲਾਂ ਦਾ ਹਨਾ, ਜਦੋਂ ਬੱਚੇ ਬੁੱਚੇ ਫਲਾਉਂਦੇ ਸੀ ਨਾ ਖੁੱਡਿਆਂ ਦੇ ਵਿੱਚ, ਤੇ ਇਹਨਾਂ ਨੇ ਬਿੱਠਾਂ ਕਰ ਕਰ ਕੰਮ ਖਰਾਬ ਕਰਤਾ। ਆਹ ਵਧੀਆ ਚੀਨਾ ਜਿਹਾ ਇੱਥੇ ਬੈਠਾ ਰਹਿੰਦਾ ਉੱਤੇ। ਓਏ ਹਾਂ ਤੋਤੋ ਮਿੱਠੋ, ਓ ਹਾਂ ਮਿੱਠੋ, ਕੀ ਰੌਲਾ ਪਾਇਆ ਤੂੰ? ਹਾਂ ਬਾਬੇ ਬਦਾਮ ਭੇਜੇ ਯਾਰ, ਤੇ ਬਦਾਮ ਵੀ ਥੋੜ੍ਹੇ ਹੀ ਯਾਰ ਥੱਲੇ ਪਏ, ਲਿਆਉਣ ਵਾਲੇ ਆ, ਚਲੋ ਲੈ ਆਉਂਦੇ ਆ ਹਨਾ। ਪਹਿਲਾਂ ਜਿੰਨੇ ਕੁ ਪਏ ਆ ਇੰਨੇ ਕੁ ਤਾਂ ਭੇ ਲਈਏ। ਪਾਣੀ ਮੈਂ ਧੋ ਕੇ ਭਰਦਾ, ਇੱਕ ਵਾਰੀ ਬਦਲ ਦਿੰਨੇ ਆ ਪਾਣੀ ਕੁੱਜੇ ਦਾ। ਇਹ ਮੈਂ ਹੁਣ ਛਿੱਲ ਕੇ ਹਟਿਆ ਨਾ ਬਦਾਮ, ਪਹਿਲਾਂ ਭੇ ਕੇ ਰਾਤ ਦੇ ਚ। ਬਦਾਮ ਥੋੜ੍ਹੇ ਹੀ ਆ ਹਜੇ ਬਾਬਿਓ, 70-80 ਬਦਾਮ ਹੋਣੇ ਆ ਮੇਰੇ ਹਿਸਾਬ ਨਾਲ, ਹੱਦ 100 ਹੋਊਗਾ, ਪਰ ਆਪਾਂ ਨੂੰ ਚਾਹੀਦਾ ਹੁੰਦਾ 200-250 ਬਦਾਮ। ਤੇ ਲਿਆਉਂਦੇ ਆ ਹੋਰ 100-150 ਬਦਾਮ ਹੋਰ ਲਿਆਉਂਦੇ ਥੱਲਿਓਂ। Kabutar ਹੁਣ ਬਾਬੇ ਇਹਨਾਂ ਚੋਂ ਘੱਟ ਕਰ ਲੈਣੇ ਆਪਾਂ Kabutar, ਇੰਨੇ ਨਹੀਂ ਛੱਡਣੇ। ਜਿਹੜੀਆਂ ਆਪਾਂ ਤਿੰਨ ਕੁ ਕਬੂਤਰੀਆਂ ਲੈ ਕੇ ਆਏ ਆ, ਤਿੰਨ ਚਾਰ ਉਹ ਉਡਾਉਣੀਆਂ, ਤੇ ਆਪਦੇ Kabutar ਜਿਹੜੇ ਆਪਣੇ ਚਾਰ ਪੰਜ ਚੱਲਦੇ ਉਹ ਕੱਢਣੇ ਆ। ਮਤਲਬ ਸੱਤ ਅੱਠ ਕੁ ਇੰਨੀਆਂ ਕੀ ਬਾਜ਼ੀਆਂ ਹੋਣੀਆਂ, ਜਿੱਦਾਂ ਦੇ ਹਾਲਾਤ ਆ, ਬਾਜ਼ੀਆਂ ਕੈਂਸਲ ਹੋਈ ਜਾਂਦੀਆਂ, ਆਪਣੇ ਪਿੰਡ ਵਾਲੀ ਬਾਜ਼ੀ ਵੀ ਆਪਾਂ ਕੈਂਸਲ ਕਰ ਦੇਣੀ ਆ ਜਿੱਦਾਂ ਦੇ ਹਾਲਾਤ ਆ। ਤੇ ਉਹ ਇਹਨਾਂ ਨਾਲ ਆਪਾਂ ਦੇਖ ਲੈਣੀ ਆ ਜਿਹੜੇ ਪੰਜ ਸੱਤ Kabutar ਆ, ਬਾਕੀ ਰੋਕ ਕੇ ਇਹਨਾਂ ਨੂੰ ਕਣਕ ਤੇ ਕਰ ਦੇਣਾ। ਤੇ ਥੋੜ੍ਹਾ ਕੁ ਦਿਨ ਇਹਨਾਂ ਨੂੰ ਛੋਲੇ ਛੂਲੇ ਪਾ ਦਿਆਂਗੇ, ਕਿਹੜਾ ਉਡਾਉਣੇ ਆ, ਜਿਹੜੇ ਇਹਨਾਂ ਦਾ ਵੇਟ ਵੂਟ ਘਟਿਆ ਵੇਟ ਬਣ ਜਾਊਗਾ। ਤੇ ਜੇ ਵੇਟ ਬਣ ਗਿਆ, ਬਾਜ਼ੀਆਂ ਅਗਾਂਹ ਹੋ ਗਈਆਂ ਤੇ ਇਹਨਾਂ ਨੂੰ ਕੱਢ ਲਾਂਗੇ, ਇਹਨਾਂ ਨੇ ਪੰਜਾਂ ਸੱਤਾਂ ਦਿਨਾਂ 'ਚ ਚੱਲ ਪੈਣਾ। ਇਹਨਾਂ ਨੂੰ ਛੋਲੇ, ਭਿੱਜੇ ਛੋਲੇ ਚਲਾਵਾਂਗੇ ਇਹਨਾਂ ਦੇ ਦੋ ਦੋ ਚਾਰ ਚਾਰ ਨਾ ਇੱਕ Kabutar ਦੇ, ਬਦਾਮ ਬੰਦ ਕਰਕੇ, ਤੇ ਫੇਰ ਸੈੱਟ ਹੋਣਗੇ। ਆ ਡੋਲੀ ਵੀ ਬਾਹਰ ਪਈ ਆ, ਇਹ ਵੀ ਲਿਆਉਂਦੇ ਆ ਉਹ ਤੇਰਾ। ਤੇ ਆਹ ਕੱਦੂ ਘਲੋਲਾ ਕੱਲ੍ਹ ਦੀ ਬਾਲਟੀ ਖਰਾਬ ਕਰਕੇ ਰੱਖੀ ਆ, ਕਿਸੇ ਕੰਮ ਨਹੀਂ ਆਈ, ਇਹ ਵੀ ਸਿੱਟਦੇ ਆ। ਤੇ ਸ਼ੀਲਾ ਨਹੀਂ ਮੰਨਦਾ ਬਾਬੇ, ਸ਼ੀਲਾ ਫੇਰ ਅੱਜ ਗਿਆ, ਕੱਲ੍ਹ ਦੇ ਫੇਰ ਦੋ ਤਿੰਨ ਉਹੀ ਲੈ ਗਿਆ ਉਧਰ ਨੂੰ। ਉਹ ਫੇਰ ਢਾਂਗੀ ਲਾਈ ਸੀ ਦੁਬਾਰਾ, ਪਹਿਲਾਂ ਤਾਂ ਇੱਥੇ ਖੁੱਡੇ ਦੇ ਉੱਤੇ ਬਹਿ ਗਏ ਸੀ ਆ ਕੇ ਉੱਪਰ, ਤੇ ਫੇਰ ਅੱਕ ਕੇ ਮੈਂ ਢਾਂਗੀ ਲਾਈ ਵੀ ਚੱਲ Kabutar ਖਰਾਬ ਨਾ ਹੋਊਗੇ, ਇੱਥੇ ਹੀ ਬਹਿ ਜਾਣਗੇ। ਫੇਰ ਇੱਥੋਂ ਉਡਾਏ ਮੈਂ ਤੇ ਫੇਰ ਵਾਪਸ ਚਲ ਗਏ ਉਧਰ ਉਹਦੇ ਘਰੇ। ਇਹ ਉਹ ਪਰਾਂ ਉਹਦਾ ਘਰ ਆ, ਉਹ ਜਿੱਥੇ ਨਿਸ਼ਾਨ ਸਾਹਿਬ ਦੀਂਹਦਾ ਨਾ ਉੱਪਰ, ਉੱਥੇ ਆ ਉਹਦਾ ਘਰ। ਤੇ ਉਧਰ ਚੱਲ ਆ ਜਾਂਦੇ Kabutar, ਉਧਰ ਉੜਦੇ ਆ, ਖਰਾਬ ਕਰੀ ਜਾਂਦਾ Kabutar, ਬਹੁਤ ਚੰਗੇ ਸੀਗੇ। ਫੇਰ ਮੈਂ ਅੱਕ ਕੇ ਛਤਰੀ ਲਾਤੀ, ਮੈਂ ਕਿਹਾ ਜੇ ਹੁਣ ਆਉਣਗੇ ਤੇ ਛਤਰੀ ਤੇ ਬਹਿ ਜਾਣਗੇ। ਤੇ ਹੁਣ ਆਪਾਂ ਡਾਣੇ ਨਹੀਂ ਹੈਗੇ, ਕਿਉਂ ਪਰ ਇੱਥੇ ਉਡਾਵਾਂਗੇ, ਫੇਰ ਇਹਨੂੰ ਫੇਰ ਆਉਣਾ ਇਹਨੇ ਇੱਧਰ ਨੂੰ। ਆਹ ਆਪਣੀਆਂ ਲੈਲਾ ਮਜਨੂੰ, ਇਹ ਨਾਣਾ ਚਿੜੀਓ।
ਇਹ ਵੀ ਕਿੰਨੀਆਂ ਈ ਸੀਗੀਆਂ, ਮੈਂ ਕਿਹਾ 14-15 ਸਿਆਲਾਂ ਨੂੰ ਵੱਧ ਜਾਂਦੀਆਂ ਆ, ਗਰਮੀਆਂ ਨੂੰ ਘਟ ਜਾਂਦੀਆਂ ਆ, ਗਰਮੀਆਂ ਨੂੰ ਮਰ ਮੁਰ ਜਾਂਦੀਆਂ। ਬਾਈ ਕੀ ਕਹਿੰਦਾ ਓਏ? ਠੱਪੇ ਵਾਲੀ ਕਰਾਉਂਦਾ? ਇਹਨੂੰ ਕਹਿ ਬੰਦਾ ਬਣ ਕੇ ਉਹੀ ਕਰਾ ਬੋਲ। ਚੱਲ ਚੱਲ, ਮਾਰ ਮਾਰ ਮਾਰ, ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਜਾ। ਚੱਲ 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 ਚੱਲ। ਲੈ ਵੀ ਝੱਲੂ ਈ ਆ, ਆਊਟ ਨਹੀਂ ਕੀਤਾ ਓਏ। ਸੁਖਮਨ, ਤੂੰ ਕਰਨ ਡਈ ਆ? ਫੀਲਡਿੰਗ ਕਰਦੀ ਆ? ਲਓ ਵੀ ਗੁਰਬਾਜ ਬਾਬਾ ਬੈਟ ਬਾਲ ਖੇਡਣ ਡਿਆ। ਚੱਲ ਚੱਲ ਓਏ, ਠੱਪਾ ਪਾ ਕੇ ਮਾਰਤੀ ਵੇ। ਹੈਂ? ਹੁਣ ਕੀ ਮਾਰਿਆ? ਓਏ ਹੋਏ ਹੋਏ, ਭੱਜ ਜਾ, ਆਊਟ ਕਰ ਦੇਣਾ ਉਹਨੇ, ਭੱਜ ਜਾ, ਭੱਜ ਜਾ, ਭੱਜ ਜਾ। ਉਹ ਚੌਕਾ ਹੋ ਗਿਆ ਉਧਰ, ਚੌਕਾ ਹੋ ਗਿਆ ਉਹਦੇ। ਬਾਈ ਚੌਕਾ ਹੋ ਗਿਆ, ਏਦਾਂ ਏਦਾਂ ਕਰਦੇ ਫੇਰ।
ਨਹੀਂ ਹੋਇਆ।
ਏਦਾਂ ਕਰਦੇ ਪਹਿਲਾਂ, ਏਦਾਂ ਏਦਾਂ।
ਬਈ ਸਾਡੇ ਫੋਨ 'ਚ ਈ ਪਾਇਓ।
ਕੀ?
ਸਾਡੇ ਫੋਨ 'ਚ ਪਾਇਓ।
ਅਸੀਂ ਤੁਹਾਡੇ ਫੋਨ 'ਚ ਨਹੀਂ ਪਾਉਣੀ ਅਸੀਂ।
ਪਾਉਣੀ ਐ।
ਤੁਹਾਡਾ ਫੋਨ ਹੈਂਗ ਹੋ ਜਾਣਾ। ਚੱਲ ਭੱਜ ਜਾ ਬਾਈ, ਭੱਜ ਜਾ, ਆਊਟ ਨਾ ਹੋ ਗਿਆ ਬਾਈ, ਆਊਟ, ਆਊਟ, ਆਊਟ। ਫੇਰ ਚੌਕਾ। ਹੈਂ? ਇਹ ਗਧਾ ਆ? ਇਹ ਕੀ ਆ?
ਗਧਾ।
ਇੱਥੇ ਰੁਕ ਕੇ ਦੱਸ, ਇੱਥੇ ਰੁਕ ਕੇ।
ਗਧਾ।
ਏਦਾਂ ਬੋਲੀ ਦਾ ਓਏ। ਹੈਂ? ਕਿੱਥੇ ਦਰਦ ਹੁੰਦੀ? ਇੱਥੇ ਕਿੱਥੇ?
ਪਹਿਲਾਂ ਤੇ ਹੁੰਦੀ ਆ।
ਕੀ ਹੁੰਦੀ ਆ? ਕਿੱਦਾਂ ਹੋ ਗਈ ਦਰਦ? ਲਓ ਬਾਬੇ, ਲੱਸੀ ਲੱਗੇ ਦੇਣ ਕਬੂਤਰਾਂ ਨੂੰ, ਤੇ ਲੱਸੀ ਇਦਾਂ ਹੋਣੀ ਚਾਹੀਦੀ, ਮੱਖਣ ਉੱਤੇ ਤੈਰਦਾ ਹੋਵੇ। ਕਈ ਕੀ ਵੀਰ ਕਰਦੇ, ਉਦਾਂ ਦਹੀਂ ਦੀ ਫੈਟ ਲਿਆਂਦੀ ਦਿੰਦੇ, ਉਹਦਾ ਫਾਇਦਾ ਨਹੀਂ ਕੋਈ ਵੀ। ਆਹ ਹੁੰਦੀ ਲੱਸੀ, ਆਹ ਦੇਖੋ, ਇਹਦੇ ਨਾਲ ਦੀ ਲੱਸੀ ਦਿਆ ਕਰੋ, ਇਦਾਂ ਮੱਖਣ ਉੱਤੇ ਤੈਰਦਾ ਹੋਵੇ ਤੇ ਠੰਡੀ ਲੱਸੀ ਹੋਵੇ। ਦੇਖਿਓ, ਐਂ ਕੱਢਦੀ ਕਿ ਨਹੀਂ ਜਿਗਰ ਦੀ ਗਰਮੀ ਨੇ, ਐਂ ਕੱਢ ਦੇਣਾ ਅੰਦਰ, ਸਾਫ਼ ਕਰ ਦੇਣੇ Kabutar ਬਿਲਕੁਲ। ਲਿਆਓ ਦਿੰਨੇ ਆ ਇਹਨਾਂ ਨੂੰ, 20-20 ml ਦੇਵਾਂਗੇ ਆਪਾਂ ਕਬੂਤਰਾਂ ਨੂੰ। ਜਿਹੜੇ Kabutar ਆਪਣੇ ਚੱਲਦੇ ਆ, ਉਹਨਾਂ ਨੂੰ ਦਿੰਨੇ ਆ, ਕਿਉਂਕਿ ਆਹ ਚੀਜ਼ ਮਿਲਦੀ ਵੀ ਬਹੁਤ ਔਖੀ ਆ ਬਾਬੇ, ਜਿਨ੍ਹਾਂ ਦੇ ਚਲੋ ਘਰਾਂ 'ਚ ਬਣਦੀ ਆ, ਠੀਕ ਆ। ਲਓ ਬਾਬਿਓ, ਆਹ ਦਿੰਨੇ ਆ, ਥੋੜ੍ਹੀ ਜਿਹੀ ਪਤਲੀ ਕਰਾਂਗੇ, ਮਾੜੀ ਜਿਹੀ ਹਲਕੀ ਜਿਹੀ, ਬਹੁਤ ਸੰਘਣੀ ਆ, ਤੇ ਦੇ ਕੇ ਤੇ ਕੰਮ ਚਲਾਉਂਦੇ ਆ, ਹਨਾ। ਆ ਜਾਓ ਫਿਰ। ਬਾਬਿਓ, ਇਹਨਾਂ ਨੂੰ ਲੱਸੀ ਲੁੱਸੀ ਦੇ ਦਿੱਤੀ ਆ ਸਾਰਿਆਂ ਨੂੰ, ਠੀਕ ਆ, ਜਿੰਨੇ ਵੀ ਆ। ਸਿਰਫ ਉਹ ਦੋ ਕੁ ਰਹਿ ਗਏ ਜਿਹੜੇ ਪਿੱਛੇ ਬੈਠੇ ਆ ਨਾ, ਉਹਨਾਂ ਦੋ ਨੂੰ ਨਹੀਂ ਦੇ ਹੋਈ, ਉਹ ਘੁੱਗੇ ਜਿਹੇ ਨੂੰ ਤੇ ਉਹ ਜਿਹੜਾ ਭੱਜ ਲਿਆ ਲਾਲ ਸਿਰ ਜਿਹੇ ਵਾਲਾ ਉਹ, ਬਾਕੀ ਸਾਰਿਆਂ ਨੂੰ ਦੇ ਦਿੱਤੀ ਆ। ਤੇ ਦੇਖਦੇ ਆ ਕੀ ਬਣਦਾ ਹਨਾ, ਜਿੱਦਾਂ ਵੀ ਹੋਇਆ। ਇਹਨਾਂ ਨੂੰ, ਇਹਨੂੰ ਵੀ ਨਹੀਂ ਦੇ ਹੋਈ ਆ ਚੀਨੇ ਨੂੰ, ਘਟ ਗਈ ਲੱਸੀ ਥੋੜ੍ਹੀ ਜਿਹੀ, ਪਤਲੀ ਮੈਂ ਕੀਤੀ ਨਹੀਂ, ਮਾੜਾ ਜਿਹਾ ਪਾਣੀ ਪਾਇਆ ਸੀ ਵਿੱਚ, ਐਵੇਂ 5-7 ml, 10 ml, ਜ਼ਿਆਦਾ ਨਹੀਂ ਪਾਇਆ। ਤੇ ਕਿਉਂਕਿ ਸੰਘਣੀ ਦੇਣੀ ਸੀ ਮੈਂ, ਜਿਹੜਾ ਆਪਣਾ ਇਰਾਦਾ ਸੀ ਦੇਣ ਦਾ, ਉਹ ਸੰਘਣੀ ਦਾ ਹੀ ਸੀ। ਇਹਨਾਂ ਨੂੰ ਵੀ ਸਾਰੀਆਂ ਨੂੰ ਲਾਤੀ ਜਿੰਨੇ ਵੀ ਆ, ਸਿਰਫ ਇਹਨਾਂ ਦੇ ਵਿੱਚ ਆਹ ਮਾਦੀ ਨੂੰ ਨਹੀਂ ਦੇ ਹੋਈ, ਬਾਕੀ ਤਕਰੀਬਨ ਸਾਰੀਆਂ ਨੂੰ ਦੇਤੀ ਆ।
ਉਹ ਬੱਚਿਆ, ਇਹ ਮੇਰੀ ਆਸ ਸੀ ਬਾਬੇ ਬੱਚਾ ਛੱਡਣ ਦੀ, ਬੜਾ ਸੋਹਣਾ ਬਣ ਗਿਆ ਥੱਲਿਓਂ। ਆਹ ਦੇਖੋ, ਦਾਣਾ ਦੂਣਾ ਵੀ ਰੱਜ ਕੇ ਖਾਂਦਾ ਵਧੀਆ, ਪਰ ਝਾੜੇ ਪੈ ਗਿਆ ਯਾਰ, ਕਣੀਆਂ ਬਹੁਤ ਸਿੱਟ ਗਿਆ ਕਲੀਆਂ। ਦੇਖਦੇ ਆ ਜੇ ਹਜੇ ਇੱਕ ਇੱਕ ਕਲੀ ਰੋਕ ਗਿਆ ਨਾ, ਫੇਰ ਛੱਡਾਂਗੇ ਇਹਨੂੰ। ਇਧਰ ਕੂਲਰ ਵੀ ਤੱਕੋ ਰੱਖ ਕਰਤਾ, ਪਾਣੀ ਬਾਹਰ ਹੀ ਡੁੱਲ ਗਿਆ। ਮੈਂ ਪੈਪ ਲਾ ਕੇ ਆਇਆ ਸੀ ਪਿੱਛੋਂ ਤੇ ਉਹ ਚੇਤਾ ਨਹੀਂ ਰਿਹਾ ਕੁੜੀ, ਉਹ ਥੱਲੇ ਪਾਣੀ ਡੁੱਲ ਕੇ ਚਿੱਕੜ ਵੀ ਹੋ ਗਿਆ ਤੇ ਡੁੱਲ ਵੀ ਗਿਆ ਪਾਣੀ ਬਾਹਰ। ਆ ਬੰਦ ਕਰ ਦਈਏ। ਤੇ ਮੱਖਣ ਥੋੜਾ ਜਿਹਾ ਰਹਿੰਦਾ ਥੱਲੇ, ਥੋੜਾ ਜਿਹਾ ਮੈਂ ਕਿਹਾ ਨਰਮ ਜਿਹਾ ਹੋ ਜਵੇ ਤੇ ਇਹਨੂੰ ਬਾਅਦ ਚੋਂ ਮੋਟੇ ਨੂੰ ਦੇਣਾ ਆਪਾਂ। ਮੋਟੇ ਨੂੰ ਲੱਸੀ ਜ਼ਿਆਦਾ ਦਿੱਤੀ, ਉਹ ਮੋਟਾ ਕਮਜ਼ੋਰ ਹੈ ਨਾ। ਮੋਟਾ ਬਾਬਿਓ ਕਿਤੇ ਜ਼ੋਰ ਲਾਉਂਦਾ ਯਾਰ, ਰੂਹ ਖੁਸ਼ ਕਰਦਾ। ਬਿਮਾਰ ਆ Kabutar ਤੇ ਹਜੇ ਵੀ ਰੱਬ 'ਚ ਬੜਾ ਅੱਜ ਜ਼ੋਰ ਲਾ ਲਾ ਆਉਂਦਾ ਸੀ, ਕੱਲ ਵੀ ਤੇ ਅੱਜ ਵੀ। ਇਹਨੂੰ ਸੈੱਟ ਕਰਦੇ ਆ ਮੋਟੇ ਦੇ, ਆਪਾਂ ਨੂੰ ਪੂਰਾ ਯਕੀਨ ਆ ਵੀ ਕੋਈ ਨਾ ਕੋਈ ਕਰੂਗਾ। ਮੋਟੇ ਨੂੰ ਪਹਿਲਾਂ ਮੋਟਾ ਬਣਾਈਏ, ਫੇਰ ਅੱਗੇ ਵਾਂਗੂ ਫੇਰ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰਿਆ ਕਰੋ ਵੱਧ ਤੋਂ ਵੱਧ, ਹਨਾ। ਤੇ ਕਮੈਂਟ ਵੀ, ਤੁਹਾਡੇ ਸਾਰੇ ਕਮੈਂਟ ਮੈਂ ਪੜ੍ਹਦਾ ਹੁੰਦਾ, ਜਿੰਨੇ ਵੀ ਘੈਂਟ ਘੈਂਟ ਤੁਸੀਂ ਕਮੈਂਟ ਕਰਦੇ ਆ। ਤੇ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਣੇ ਹਰ ਇੱਕ ਭਰਾ ਦਾ ਰਿਪਲਾਈ ਦੇਵਾਂ ਤੇ ਦੇਣਾ ਵੀ ਆ, ਹਨਾ। ਜੇ ਕੋਈ ਰਹਿ ਜਾਂਦਾ ਵੀਰ, ਗੁੱਸਾ ਨਾ ਕਰਿਆ ਕਰੋ ਤੇ ਸੌਰੀ ਆ। ਫੋਨ ਬਾਬਿਓ ਰਾਤ ਨੂੰ ਨਾ ਪਲੀਜ਼ ਕਰਿਆ ਕਰੋ, ਸਵੇਰੇ ਜਦੋਂ ਮਰਜ਼ੀ ਕਰ ਲਿਆ ਕਰੋ, ਐਨੀ ਟਾਈਮ ਆਹ ਇੰਗਲਿਸ਼ ਵਿੱਚ ਹੀ, ਤੇ ਆਪਾਂ ਚੱਕਿਆ ਕਰਾਂਗੇ। ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।